ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਆਪਾਂ ਪੱਧਰੀ ਪਹੁੰਚ ਚੁੱਕੇ ਆ, ਬੜੇ ਦਿਨ ਬਾਅਦ ਆਏ ਆ ਬਾਪੂ ਕੋਲ ਆਪਾਂ, ਤੇ ਬਹੁਤ ਵੀਡੀਓ ਬਣਾਈਆਂ ਬਾਪੂ ਹੁਣਾਂ ਦੀਆਂ, ਤੇ ਅੱਜ ਵੀ ਨੇ ਕੋਈ ਤਿੰਨ ਚਾਰ ਦੇ ਲਗਭਗ ਗਾਵਾਂ ਸੇਲ ਆ।
ਵੀਡੀਓ ਬਣਾਉਣ ਡਿਆ, ਵੀਡੀਓ ਬਣਾਉਣਾ ਵੀਡੀਓ।
ਤੇ ਆਓ ਫਿਰ ਗੱਲਬਾਤ ਕਰੀਏ। ਬਾਪੂ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਸਤਿ ਸ਼੍ਰੀ ਅਕਾਲ।
ਵਾਹਿਗੁਰੂ ਵਾਹਿਗੁਰੂ। ਹੋਰ ਸੁਣਾਓ ਜੀ?
ਬਸ ਬੜੀ ਕਿਰਪਾ ਵਾਹਿਗੁਰੂ ਦੀ ਬੜੀ।
ਮਿਲਣਾ ਹੀ ਰਹਿ ਗਏ ਤੁਸੀਂ ਨਾ,
ਉਹ ਫਿਰ ਇਸ ਤਰ੍ਹਾਂ ਹੀ ਮਾਲ ਹੀ ਘੱਟ ਮਿਲਦਾ ਮੁਲਦਾ, ਕੀ ਕਰਦੇ।
ਇੰਨਾ ਛੇ ਸੱਤ ਮਹੀਨੇ ਹੋ ਚੱਲੇ ਮਾਲ ਨਹੀਂ ਮਿਲਿਆ।
ਉਹ ਚਲੋ ਨਹੀਂ, ਇਸ ਤਰ੍ਹਾਂ ਚੱਲੀ ਗਿਆ, ਵਿਕਦੀਆਂ ਜਾਂਦੀਆਂ ਨਾਲ ਨਾਲ ਹੀ ਆਉਂਦਾ, ਟਾਈਮ ਨਹੀਂ ਲੱਗਾ। ਤੁਸੀਂ ਤੇ ਦੂਰੋਂ
ਜਿਹੜੇ ਪਿਆਰ ਕਰਦੇ ਤੁਹਾਨੂੰ ਉਹਦਾ ਇੰਨੇ ਫੋਨ ਲਾਉਂਦੇ ਨੇ ਕਿ ਬਾਪੂ ਕਿੱਧਰ ਗਿਆ, ਬਾਪੂ ਕਿੱਧਰ ਗਿਆ।
ਕੋਈ ਬਾ ਆਪਾਂ ਕਰ ਦੇਣੇ ਸ਼ੁਰੂ ਹੋਣਾ।
ਹੋਰ ਓਕੇ ਆ?
ਓਕੇ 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 ਬਾਈ, ਬਸ ਬੜੀ ਬੜੀ ਕਿਰਪਾ, ਬੜੀ ਕਿਰਪਾ।
ਹੋਰ ਸੁਣਾਓ, ਪਰਿਵਾਰ ਠੀਕ ਹੈ ਸਾਰਾ? ਤੇ ਮੁੰਡਾ ਕਿੱਧਰ ਗਿਆ ਆਪਣਾ ਸਰਪੰਚ?
ਉਹ ਗਿਆ ਜੀ ਕਿਤੇ ਗੱਡੀ ਲੈ ਕੇ ਗਿਆ।
ਵਧੀਆ ਕੰਮ ਚੱਲ ਰਿਹਾ?
ਵਧੀਆ ਵਧੀਆ ਵਧੀਆ, ਬਹੁਤ ਵਧੀਆ।
ਵਧੀਆ ਜੀ। ਬਾਕੀ ਕੰਮ ਥੋੜਾ ਪੁਰਾਣਾ, ਨਾਲੇ ਭਾਅ ਵੀ ਸਹੀ ਹੁੰਦਾ।
ਮੈਂ ਭਾਲ ਭਾਲ ਸਹੀ ਨਾ ਦੇਵਾਂਗੇ। ਹਾਂ, ਸਹੀ ਨਾ ਦੇਵਾਂਗੇ।
ਚਲੋ ਅੱਜ ਫਿਰ ਕਿੰਨੀਆਂ?
ਅੱਜ ਦੋ ਆ ਜੀ, ਦੋ ਹੀ ਰਹਿ ਗਏ।
ਦੋ ਹੀ ਰਹਿ ਗਈਆਂ। ਗਾਵਾਂ ਦਾ ਪੰਜ ਛੇ ਦੇ ਗਾਂ ਦੇ ਵੇਚਦੇ ਆ ਫਿਰ।
ਉਹ ਵੇਗੀਆਂ ਹੋ ਗਿਆ ਹੁਣੇ ਵੇਗੀਆਂ, ਤਿੰਨ ਹੁਣੇ ਵੇਗੀਆਂ।
ਚਲੋ ਆ ਜਾਓ ਫਿਰ। ਇਹ ਗੱਭਣਾ
ਇਹ ਗੱਭਣਾ ਜੀ ਦੋਵੇਂ ਪਿਓਰ ਜਰਸੀ ਵਾੜਾ ਜੀ।
ਪਿਓਰ ਜਰਸੀ, ਰੱਖ ਜੰਬੂ ਕੈਮਰਾ ਥੱਲੇ।
ਹਾਂਜੀ, ਬਿਲਕੁਲ ਜਰਸੀ ਹੈ ਜੀ।
ਠੀਕ ਆ।
ਹਾਂਜੀ, ਇਹ ਤਿਆਰ ਹੀ ਆ ਜੀ, ਦੋ ਦਿਨ ਲੱਗ, ਦੋ ਦਿਨ ਲੱਗ।
ਕਿੰਨੇ ਟਾਈਮ ਲਾਊਗੀ ਜੀ? ਬਸ ਬਸ ਦੋ ਦਿਨ। ਖੋਲੀਏ ਫਿਰ, ਤੋਰ ਗਏ।
ਹਾਂਜੀ,
ਲੋ ਤੋਰੋ। ਲੋ ਜੀ ਵੇਖੋ ਪਿਓਰ ਜਰਸੀ ਵੈੜ ਤੇ ਵੇਖੋ ਕਰਾਂ ਦੀ ਆ ਵੇਖੋ ਪਿਓਰ ਚੱਲਣ ਦੋ, ਨਸਲ ਪੂਰੀ ਵੈੜ ਦੀ। ਬਸ ਠੀਕ ਆ। ਕਿੰਨਾ ਕਰ ਜੂ ਬਾਪੂ ਦੁੱਧ ਫਿਰ ਇਹ?
ਇਹ ਦੁੱਧ ਵੀਹ ਕਿਲੋ ਭਰ ਦੂ ਜੀ, ਵੀਹ ਕਿਲੋ ਦੁੱਧ ਭਰ ਦੂਗੀ।
ਵੀਹ ਕਿਲੋ ਕਰ ਜੂਗੀ? ਠੀਕ ਆ। ਲੋ ਵੀਹ ਕਿਲੋ ਕਰ ਜੂ ਬਾਪੂ ਕਹਿੰਦਾ ਦੁੱਧ। ਚੱਲਣ ਦੋ ਬਾਪੂ। ਗਾਈਆਂ ਬਾਬਾ ਚੰਗੀਆਂ ਲੈ ਕੇ ਨਾ ਕੱਢ ਕੇ ਦੋ ਨਾ
ਹਾਂਜੀ ਹਾਂਜੀ
ਬਾਪੂ। ਫਿਰ ਭਾਵੇਂ ਮੈਂ ਉਹੀ ਰੱਖੀਏ ਫਿਰ ਪਹਿਲੋਂ ਵਾਲਾ ਹੀ,
ਹਾਂਜੀ ਹਾਂਜੀ, ਉਹਨਾਂ ਜੀ, ਉਹਨਾਂ ਹੀ ਅੱਗੇ ਵਾਲਾ ਜੀ।
ਉਹਨੇ ਅੱਗੇ ਵਾਲਾ ਹੀ ਆਪੇ ਫਿਰ
ਹਾਂਜੀ ਹਾਂਜੀ ਹਾਂਜੀ, ਇਹ ਬਤਾਲੀ ਹਜ਼ਾਰ ਦੀ ਦੇਣਗੇ।
ਕਿੰਨੇ ਮਾਨਦਾਨ
ਮਾਨ ਤਾਂ ਮੈਂ ਤਾਂ ਪੱਧਰ ਜਿਹਾ ਕੀਤਾ ਲਾਸਟ
ਦੋ ਹੀ ਜਾਣਦੀ ਹੈ ਬਾਪੂ, ਚਾਲੀ ਹਜ਼ਾਰ ਦੀ।
ਚਾਲੀ ਦੀ।
ਹਾਂ ਹਜ਼ਾਰ ਛੱਡ ਦਈਏ ਹੋਰ ਵਿੱਚੋਂ ਚਾਲੀ ਤੋਂ।
ਨਹੀਂ ਨਹੀਂ ਨਹੀਂ, ਧੱਕਾ ਧੱਕਾ ਹੁੰਦਾ।
ਨਹੀਂ ਜਾਣ ਦੀ ਉਨਤਾਲੀ ਹਜ਼ਾਰ ਦੀ ਜਾਣ ਦੀ। ਚੱਲ ਜਾਣ ਦੇ, ਆ ਜਾ ਉਨਤਾਲੀ ਹਜ਼ਾਰ ਦੀ।
ਜਾਂ ਜੋ ਸੰਦੀਪ ਆਖ ਦੇਣਾ।
ਬਸ ਠੀਕ ਆ। ਇਹ ਇਹ ਰੌਣਕੀ ਬੰਦਾ ਬਾਪੂ, ਇਹ ਇਹ ਆਪਣੀ ਗੱਲ ਨਹੀਂ ਮੋੜਦਾ। ਇਹ ਵੀ ਕੱਪਣੀ ਆ।
ਇਹ ਵੀ ਕੱਪੜੇ ਜੀ ਬਿਲਕੁਲ ਠੰਡੀ ਧੀਰੀ ਆ।
ਲੋ ਆ ਵੇਖੋ ਆ ਠੀਕ ਆ।
ਆ ਵੇਖੋ ਜੀ, ਵੇਖੋ ਠੰਡੀ ਧੀਰੀ।
ਤੋਰੋ ਕਰਾਂ ਦੇ ਇਹਨੂੰ ਵੀ। ਲਓ ਜੀ ਇਹ ਵੀ ਵੇਖ ਲਓ ਕਰਾਂ ਦੇ, ਸੋਹਣੀ ਬੈੜ ਆ। ਭਾਅ ਵੇਖੋ ਬਾਪੂ ਬਿਲਕੁਲ ਜਾਇਜ਼ ਭਾਅ ਵਾ। ਹੁਣ ਤੁਸੀਂ ਨਾ ਘਟਾਏ ਮੇਰੇ ਵੀਰ, ਪਹਿਲੇ ਘਟਾ ਦੇ, ਪਰ ਮੈਂ ਚਾਲੀ ਕਹਿ ਕੇ ਉਹ ਕਹਿਣ ਲੱਗੇ ਚਾਲੀ, ਆਪਾਂ ਥੱਲੇ ਹੋਰ ਮਾਰਾ ਹਜ਼ਾਰ। ਇਹ ਕਿੰਨਾ ਕਰ ਜੂ?
ਇਹ ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ।
ਸਤਾਰਾਂ ਅਠਾਰਾਂ ਕਿਲੋ।
ਹਾਂਜੀ,
ਲਓ ਵੇਖੋ, ਖਾਣਾ ਵੀ ਗੋਲਣ ਵਾਲਾ ਲੱਗਾ ਕਿ ਨਹੀਂ?
ਆ ਬੜਾ ਥਣ ਲੱਗਾ ਜੀ, ਰੋਕ ਰੋਕ ਦਾ ਥਣ ਬਹੁਤ ਚੰਗਾ।
ਬਸ ਠੀਕ ਆ। ਤੇ ਬਾਪੂ ਫਿਰ ਇਹਦੀ ਕੀਮਤ ਆ ਇਹਦੀ
ਹਾਂਜੀ, ਇਹਦਾ ਮੁੱਲ ਹੈ ਜੀ ਛੱਤੀ ਹਜ਼ਾਰ ਦੀ ਦੇ ਦੇਣੀ ਆ।
ਛੱਤੀ ਹਜ਼ਾਰ।
ਪੌਣਾ ਕਰੀਏ ਜਿਵੇਂ ਦੇ ਦੇਣੀ
ਉਹ ਨਹੀਂ, ਹੋਰ ਛੱਡ ਦੇ ਆਪੀ, ਛੱਡ ਦੇ, ਛੱਡ ਦੇ ਜਾਣ ਦੇ।
ਨਹੀਂ ਹੋਣਾ ਛੱਡੀਏ। ਨਹੀਂ, ਚੰਗੀ ਬੜੀ ਵਾਰ ਨਹੀਂ ਹੋਣਾ, ਪੰਜ ਸੌ ਛੱਡ ਦਈਏ
ਪੈਂਤੀ ਦੀ।
ਤਾਂ ਪੈਂਤੀ ਦੀ ਦੇ ਦੇ ਨਾ ਹੋਣਾ ਛੱਡੀਏ।
ਹੋਰ ਛੱਡ ਦੀ ਵਿੱਚੋਂ ਹਜ਼ਾਰ, ਚੌਂਤੀ ਹਜ਼ਾਰ, ਜਾਣ ਦੇ। ਤੂੰ ਵੀ ਖੁਸ਼, ਗਾਂ ਵੀ ਖੁਸ਼, ਠੀਕ ਆ।
ਚੱਲ ਜਾਣ ਦੇ ਜੋ ਤੂੰ ਹਾਲ Sandeep, ਚੱਲ ਜਾਣ ਦੇ।
ਚੱਲ ਜਾਣ ਦੇ, ਕੋਈ ਨਹੀਂ ਬਾਪੂ, ਵਾਹਵਾ ਸੇ ਲੈ ਕੇ ਆਇਆ ਗਾਵਾਂ ਆ, ਗੱਲ ਨਹੀਂ ਬਣਦੀ।
ਹੈਂ, ਚੰਗਾ ਜੀ। ਵਾਹ ਨਹੀਂ, ਗਾਵਾਂ ਕੱਲ ਬੜੀਆਂ ਸੀ ਪਰ ਵੇਗੀਆਂ ਦੇ ਵਿੱਚ ਚਾਰ ਵੇਗੀਆਂ, ਦੋ ਸੌ।
ਹਾਂ ਹੂੰ ਤੈਨੂੰ ਬਹੁਤ ਪਿਆਰ ਕਰਦੇ ਆ ਜਿਹੜੇ ਆਪਣੇ ਭੈਣ ਭਰਾ ਹਨਾ, ਬੜਾ ਪਿਆਰ ਕਰਦੇ ਤੈਨੂੰ।
ਹਾਂਜੀ ਹਾਂਜੀ, ਕਰਦੇ ਬੜਾ ਬੜਾ ਪਿਆਰ ਕੀਤਾ ਜੀ, ਬੜਾ ਪਿਆਰ ਕੀਤਾ, ਬਹੁਤ ਵਧੀਆ ਚੱਲਿਆ ਕੰਮ।
ਹਾਂ, ਤੁਸੀਂ ਵੀ ਪਿਆਰ ਕਰਿਆ ਕਰੋ ਨਾ ਗਾਂ।
ਨਹੀਂ, ਅਸੀਂ ਤਾਂ ਜੋ ਤੁਸੀਂ ਆਖੀ ਜਾਣਾ ਮੈਂ ਤੇ ਉਤਰਾ ਆਖਿਆ ਆਏਗਾ ਕੋਈ ਨੀ, ਚੰਗੇ ਲੈ ਆਵਾਂਗੇ।
ਨਹੀਂ ਤੂੰ ਪਿਆਰ ਗਾਵਾਂ, ਚੰਗੇ ਚੰਗੇ ਪਸ਼ੂ ਲੈ ਕੇ ਆਇਆ ਕਰੋ।
ਬੜਾ ਮਾਲ ਵਧੀਆ ਸੁਥਰਾ ਸੀ ਪਰ ਵੇਚ ਗਿਆ ਹੁਣ ਤੁਹਾਡੇ ਨਹੀਂ, ਮੱਝਾਂ ਵੀ ਲੈਂਦੀਆਂ ਸੀ ਦੋ, ਕੱਲ੍ਹ ਵੇਚੀਆਂ।
ਚਲੋ ਚਲੋ, ਵਾਹ, ਮਹੀਆਂ ਮੁਈਆਂ ਘੱਟ ਲੈ ਕੇ ਨਾ ਬਾਪੂ ਨਾ। ਅੱਛਾ ਠੀਕ ਹੈ, ਠੀਕ ਹੈ।
ਹਾਂਜੀ, ਮੱਝਾਂ ਵੀ ਵੇਚੀਆਂ ਤੇ ਗਾਵਾਂ ਤੇ ਕੱਲ੍ਹ ਛੇ ਸੀ ਤੇ ਦੋ ਰਹਿ ਗਏ, ਚਾਰ ਵੇਚੀਆਂ।
ਹਾਂ ਹਾਂ ਹਾਂ,
ਹਾਂ, ਮਾਲ ਤੁਰਿਆ ਆਉਂਦਾ, ਵਿਕਦਾ ਜਾਂਦਾ ਹੈ।
ਬਿਲਕੁਲ ਬਿਲਕੁਲ। ਚਲੋ ਐਂ ਹੀ ਆ ਬਾਪੂ, ਚੱਲੀ ਜਾਂਦਾ ਰਲ ਮਿਲ ਕੇ ਕੰਮ, ਕਹਿੰਦੇ ਜੀ।
ਥੋੜ੍ਹਾ ਬਾਜ਼ਾਰ ਗਰਮ ਆ। ਹਾਂਜੀ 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 ਹਾਂਜੀ, ਬਸ ਵਧੀਆ ਵਧੀਆ ਵਧੀਆ, ਬੜੀ ਕਿਰਪਾ ਬਾਬੇ ਦੀ।
ਚਲੋ ਹੋਰ ਫਿਰ ਮੇਰਾ ਫਿਰ ਨੰਬਰ ਬੋਲ ਦੋ ਫਿਰ ਆਪਣਾ।
ਨੰਬਰ ਆਪਣਾ ਬੋਲਦਾ ਕਿ ਉਹਦਾ?
ਤੂੰ ਆਪਦਾ ਹੀ ਬੋਲ ਅੱਜ, ਆਪਦਾ ਹੀ ਬੋਲ ਤੂੰ ਨੰਬਰ ਅੱਜ।
ਪਚਾਨਵੇਂ ਨੌ ਸਤਾਈ ਤਰਵੰਜਾ ਇੱਕ ਬਤਾਲੀ, ਪਚਾਨਵੇਂ ਨੌ ਸਤਾਈ ਤਰਵੰਜਾ ਇੱਕ ਬਤਾਲੀ, ਪੱਧਰੀ, ਅੰਮ੍ਰਿਤਸਰ ਦੀ।
ਇੱਕ ਵਾਰ ਫਿਰ ਬੋਲ ਦੇ ਬਾਪੂ। ਪਿੰਡ, ਜ਼ਿਲ੍ਹਾ ਨਜ਼ਦੀਕ ਬਾਰਡਰ, ਅਟਾਰੀ ਬਾਰਡਰ, ਅਟਾਰੀ ਬਾਰਡਰ।
ਟਾਰੀ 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 ਬਾਰਡਰ।
ਮਨੇ ਬਾਪੂ ਨੂੰ ਮਿਲ ਕੇ ਜਾਇਆ ਕਰੋ ਜੇ ਬਾਰਡਰ ਬੁਰਡਰ ਆਉਣਾ ਹੋਵੇ ਕਿ ਨਹੀਂ।
ਨਾ ਮਾ ਮਿਲ ਕੇ ਜਾਓ ਬਾਰਡਰ ਤੇ, ਲੈਣਾ ਚਾਹੇ ਨਹੀਂ ਲੈਣਾ, ਮਿਲ ਕੇ ਜਾਓ।
ਹਾਂ, ਭਲਾ ਲੈਣਾ ਨਹੀਂ ਲੈਣਾ ਕੁਛ ਤਾਂ ਵੀ ਮਿਲ।
ਹਾਂ ਹਾਂ, ਠੀਕ ਠੀਕ, ਚਾਹ ਪਾਣੀ ਪੀ ਕੇ।
ਹਾਂ, ਗੱਲ ਚਾਹ ਚੂ ਪੀ ਕੇ ਜਾਓ ਕਿ ਨਹੀਂ।
ਹਾਂਜੀ ਹਾਂਜੀ, ਜਲ ਪਾਣੀ ਛਕ ਕੇ।
ਬਿਲਕੁਲ ਬਿਲਕੁਲ।
ਠੀਕ ਹੈ ਜੀ।
ਬਾਪੂ ਫਿਰ ਹੱਸ ਕੇ ਵਿਖਾ ਦੇ ਕਰੇ ਹੋਰ।
ਹਾਂ, ਸੰਦੀਪ ਦੀਆਂ ਗੱਲਾਂ।
ਠੀਕ ਆ, ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ।